ਕੋਟਕਪੂਰਾ ਵਿਖੇ ਅੱਜ ਉਸ ਵੇਲੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਦੋਂ ਇੱਕ ਬੀਬੀ ਨੇ ਪਵਿੱਤਰ ਗੁਟਕਾ ਸਾਹਿਬ ਨੂੰ ਚੁੱਲ੍ਹੇ ਦੇ ਵਿੱਚ ਸੁੱਟ ਦਿੱਤਾ, ਅੱਗ ਲਾ ਦਿੱਤੀ। ਉੱਥੋਂ ਦੇ ਇੱਕ ਸੇਵਾ ਮੁਕਤ ਅਧਿਆਪਕ ਸ਼ਾਮ ਲਾਲ ਢੀਂਗੜਾ ਪੁੱਤਰ ਹੰਸਰਾਜ ਢੀਂਗੜਾ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਲਿਖੇ ਪੱਤਰ ਦੇ ਵਿੱਚ ਦੱਸਿਆ ਕਿ ਉਸ ਬੀਬੀ ਵੱਲੋਂ ਜਿਹੜੀ ਗੁਟਕਾ ਸਾਹਿਬ ਨੂੰ ਅੱਗ ਲਾਈ ਗਈ, ਉਹਦੇ ਬਾਰੇ ਜੋਗਿੰਦਰ ਸਿੰਘ ਉਰਫ ਸਰਤਾਜ ਸਿੰਘ, ਉਹ ਵੀ ਕਿਰਾਏ ਤੇ ਰਹਿੰਦਾ, ਉਹਨੇ ਦੇਖ ਲਿਆ ਸੀ ਤੇ ਉਹਨੇ ਜਦੋਂ ਬਾਅਦ ਦੇ ਵਿੱਚ ਦੱਸਿਆ ਤਾਂ ਮਾਮਲਾ ਪੁਲਿਸ ਕੋਲ ਚਲਾ ਗਿਆ। ਪੁਲਿਸ ਨੇ ਉਸ ਬੀਬੀ ਨੂੰ ਹਿਰਾਸਤ ਵਿੱਚ ਲੈ ਲਿਆ। ਆਓ ਦੇਖਦੇ ਹਾਂ ਸਾਰੀ ਰਿਪੋਰਟ। ਮਹੱਲਾ ਰਾਜਪੂਤਾਂ ਵਿਖੇ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ, ਜਦੋਂ ਉੱਥੋਂ ਦੀ ਇੱਕ ਔਰਤ ਨੇ ਪਵਿੱਤਰ ਗੁਟਕਾ ਸਾਹਿਬ ਨੂੰ ਚੁੱਲ੍ਹੇ 'ਚ ਸੁੱਟ ਦਿੱਤਾ, ਅੱਗ ਲਾ ਦਿੱਤੀ ਤੇ ਉਸੇ ਮਕਾਨ ਦੇ ਵਿੱਚ ਕਿਰਾਏ ਤੇ ਰਹਿੰਦੇ ਇੱਕ ਵਿਅਕਤੀ ਨੇ ਉਹਦੀ ਮੂਵੀ ਬਣਾ ਲਈ। ਗੱਲ ਲੀਕ ਹੋ ਗਈ। ਗੱਲ ਜਦੋਂ ਪੁਲਿਸ ਤੱਕ ਪਹੁੰਚੀ ਤਾਂ ਮਾਮਲਾ ਸਾਹਮਣੇ ਆਇਆ। ਉਸ ਔਰਤ ਨੂੰ ਹਿਰਾਸਤ 'ਚ ਲੈ ਕੇ ਉਹਦੇ ਤੇ ਪਰਚਾ ਦਰਜ ਕਰ ਦਿੱਤਾ ਗਿਆ। ਇੱਥੇ ਪਹੁੰਚੇ ਨੇ ਐਸਪੀ ਜਸਮੀਤ ਸਿੰਘ ਸਾਹੀਵਾਲ, ਉਹਨਾਂ ਦਾ ਕੀ ਕਹਿਣਾ ਹੈ? ਸੁਖਰਾਜ ਸਿੰਘ ਨੈਮੀਵਾਲਾ ਪਹੁੰਚੇ ਨੇ ਬਹਿਬਲ ਮੋਰਚੇ ਦੇ ਆਗੂ, ਉਹਨਾਂ ਦਾ ਕੀ ਕਹਿਣਾ ਹੈ ਤੇ ਹੋਰ ਉੱਥੋਂ ਦੀਆਂ ਪੰਥਕ ਸ਼ਖਸੀਅਤਾਂ ਦਾ ਕੀ ਕਹਿਣਾ ਹੈ? ਆਓ ਸੁਣਦੇ ਹਾਂ ਤੇ ਦੇਖਦੇ ਹਾਂ ਇਹ ਰਿਪੋਰਟ।
ਕੋਟਕਪੂਰੇ ਵਿ- ਵਿਖੇ ਇੱਕ ਘਰ ਦੇ ਵਿੱਚ ਅ, ਨਾ ਸਮਝੀ ਦੇ ਤੌਰ ਤੇ ਮੈਂ ਕਹੂੰਗਾ ਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਗੁਰੂ ਸਾਹਿਬ ਦੇ ਅੰਗਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ, ਸੋ ਉਹ ਸ- ਨਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਉਸ ਗੁਟਕਾ ਸਾਹਿਬ ਦੀ ਬੇਅਦਬੀ ਜਿਹੜੀ ਕੀਤੀ ਆ, ਆਪਣੇ ਘਰ ਦੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਨੂੰ ਸੁੱਟ ਕੇ ਉਹਦੇ ਤੇ ਅੱਗ ਲਾ ਦਿੱਤੀ ਗਈ ਆ। ਜਿਵੇਂ ਵੀ ਸਾਡੇ ਧਿਆਨ 'ਚ ਇਹ ਗੱਲ ਆਈ ਆ, ਅ, ਜਿਹੜੇ ਇੱਥੋਂ ਦੇ ਬਾਬਾ ਜੀ ਗਰੀਬਦਾਸ ਨੇ, ਉਹਨਾਂ ਨੇ ਸਾਨੂੰ ਅ, ਦੱਸਿਆ ਤੇ ਅਸੀਂ ਨਾਲ ਦੀ ਨਾਲ ਪਹੁੰਚੇ ਆ ਤੇ ਪੁਲਿਸ ਨੂੰ ਜਾਣਕਾਰੀ ਦੇ ਕੇ ਤੇ ਉਹਨਾਂ ਤੇ ਕਾਰਵਾਈ ਕਰਾਈ ਆ, ਉਹਦੇ ਤੇ ਪਰਚਾ ਕਰ ਦਿੱਤਾ ਗਿਆ। ਅ, ਜਿਹੜੀ ਕੁੜੀ ਨੇ ਇੱਥੇ ਅੱਗ ਲਾਈ ਸੀਗੀ, ਉਹਨਾਂ ਦੀ ਅਰੈਸਟ ਪਾ ਲਈ ਗਈ ਆ। ਇਸ ਟਾਈਮ ਅਸੀਂ ਥਾਣੇ 'ਚ ਖੜੇ ਆ, ਜਿਹੜੀਆਂ ਕਾਰਵਾਈਆਂ ਉਹ ਹੋ ਚੁੱਕੀਆਂ ਉਹਨਾਂ ਤੇ।
ਇਹ ਬਾਬਾ ਵਡਭਾਗ ਸਿੰਘ ਦੀ ਗੱਦੀ ਸੀ?
ਮੈਟਰ ਸੀਗਾ ਜੀ ਇੱਥੇ।
ਕਿਹਦੇ ਦਾਦੀ ਸੀ ਜਿਹੜੀ?
ਇੱਥੇ ਜਿਹੜੀ ਗੱਲ ਆ, ਅ, ਜਿਹੜੀ ਅ, ਬੀਬੀ ਨੇ ਇਹ ਅ, ਅੱਗ ਲਾਈ ਆ, ਉਹ ਇਸ ਘਰ ਦੀ ਨੂੰਹ ਸੀ। ਉਹਨੇ ਅ, ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਸੁੱਟ ਕੇ ਜਿਹੜੀ ਅੱਗ ਲਾ ਦਿੱਤੀ ਗਈ ਆ ਤੇ ਜਿਹੜੇ ਉੱਥੇ ਕਿਰਾਏਦਾਰ ਸੀ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਸਾਡੇ ਧਿਆਨ 'ਚ ਜਿਹੜੀ ਇਹ ਗੱਲ ਲੈ ਕੇ ਆਂਦੀ ਸੀ। ਪੁਲਿਸ ਨੇ ਉਹਦੇ ਤੇ ਅ, ਕਾਰਵਾਈ ਕਰਤੀ, ਉਹ ਤੇ ਅਰੈਸਟ ਪਾ ਲਈ ਆ। ਸਵੇਰ ਤੜਕੇ ਅੱਠ ਵਜੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਉਦੋਂ ਤੋਂ ਅਰੈਸਟ ਜਿਹੜੀ ਪੈ ਚੁੱਕੀ ਸੀਗੀ ਤੇ ਹੁਣ ਥਾਣੇ ਦੇ ਵਿੱਚ ਖੜ ਕੇ ਜਿਹੜਾ ਪਰਚਾ ਉਹ ਤੇ ਕੱਟਿਆ ਗਿਆ।
ਕਿਸ ਮਨਸ਼ਾ ਨਾਲ ਅੱਗ ਲੱਗੀ?
ਭਾਜੀ ਨਾ ਸਮਝੀ ਆ, ਸਾਡੇ ਲੋਕਾਂ ਨੂੰ ਪਤਾ ਨਹੀਂ ਆ ਕਿ ਸਤਿਕਾਰ ਕਿਸ ਤਰ੍ਹਾਂ ਕਰਨਾ ਗੁਰੂ ਸਾਹਿਬ ਦੇ ਅੰਗਾਂ ਦਾ, ਗੁਟਕਾ ਸਾਹਿਬ ਦਾ। ਜੇ ਅਸੀਂ ਘਰਾਂ ਦੇ ਵਿੱਚ, ਅ, ਮੈਂ ਹੋਰ ਵੀ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਅਸੀਂ ਨਹੀਂ ਪੜ੍ਹਦੇ ਆ, ਨਹੀਂ ਬਾਣੀ ਪੜ੍ਹਨ ਦੀ ਸਮਰੱਥਾ ਰੱਖਦੇ, ਤਾਂ ਜਿਹੜੇ ਘਰਾਂ 'ਚ ਗੁਟਕਾ ਸਾਹਿਬ ਪਏ ਆ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦਿਓ।
ਸੋ ਇਸ ਤਰ੍ਹਾਂ ਆਪ ਮੁਹਾਰੇ ਹੋ ਕੇ ਅੱਗਾਂ ਲਾਉਣ ਦੇ ਨਾਲ ਪਹਿਲਾਂ ਹੀ ਬਹੁਤ ਪੰਜਾਬ ਦੇ ਵਿੱਚ ਦੁਖਾਂਤ ਵਾਪਰ ਚੁੱ- ਚੁੱਕਿਆ ਇਸ ਚੀਜ਼ਾਂ ਦਾ, ਤੇ ਅਸੀਂ ਨਹੀਂ ਚਾਹੁੰਦੇ ਕਿ ਹੋਰ ਇਸ ਤਰ੍ਹਾਂ ਦਾ ਦੁਖਾਂਤ ਵਾਪਰੇ ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋਵੇ।
ਪੁਲਿਸ ਵੱਲੋਂ
ਪੁਲਿਸ ਨੇ ਪਹਿਲ ਦੇ ਆਧਾਰ ਤੇ ਡੀਐਸਪੀ ਸਾਹਿਬ, ਐਸਪੀ ਸਾਹਿਬ ਇੱਥੇ ਆਪ ਪਹੁੰਚੇ ਆ। ਉਹਨਾਂ ਨੇ ਅ, ਨਿੱਕੇ ਤੋਂ ਲੈ ਕੇ ਵੱਡੇ ਅਫਸਰ ਨੇ ਪੂਰਾ ਸਹਿਯੋਗ ਕੀਤਾ। ਸਾਰਿਆਂ ਨੇ ਡਟ ਕੇ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਜਿਹੜਾ ਦਰਜ ਕਰ ਦਿੱਤਾ ਜੀ।
ਸਰ, ਪਵਿੱਤਰ ਗੁਟਕਾ ਸਾਹਿਬ ਦੀ ਜਿਹੜੀ ਹੋਈ ਹੈ ਅਗਨ ਭੇਟ ਕੀਤਾ ਗਿਆ, ਉਹਨੂੰ ਅੱਗ 'ਚ ਸੁੱਟਿਆ ਗਿਆ, ਕੀ ਕਾਰਨ ਮੰਨਦੇ ਹੋ?
ਕੀ ਪੂਰਾ ਮਾਮਲਾ ਕੀ ਹੈ ਜੀ?
ਇੱਦਾਂ ਜੀ, ਅੱਜ ਸਾਨੂੰ ਸਵੇਰੇ ਆਪਣੇ ਐਸਐਚਓ ਸਿਟੀ ਕੋਟਕਪੂਰਾ ਤੇ ਡੀਐਸਪੀ ਜਿਹੜੇ ਕੋਟਕਪੂਰਾ ਨੂੰ ਪਤਾ ਲੱਗਾ ਸੀ ਕਿ ਆਪਣੇ ਇੱਥੇ ਲੋਕਲ ਕੋਟਕਪੂਰੇ 'ਚ ਇੱਕ ਮਹੱਲੇ 'ਚ, ਜਿਹਨੂੰ ਕੀ ਕਹਿੰਦੇ ਅ, ਜਿਹੜੇ ਆਪਣੇ ਗੁਟਕਾ ਸਾਹਿਬ ਹੈਗੀ ਆ, ਉਹਨਾਂ ਨੂੰ ਉਹਨਾਂ ਨੇ ਚੁੱਲ੍ਹੇ 'ਚ ਪਾ ਕੇ ਅੱਗ ਲਾਤੀ, ਜਾਣੀ ਕਿ ਬੇਅਦਬੀ ਕੀਤੀ ਸੀ। ਜਿਸ ਦੇ ਚੱਲਦੇ ਜਦੋਂ ਜਿਉਂ ਹੀ ਇਹਨਾਂ ਨੂੰ ਜਾਣਕਾਰੀ ਮਿਲੀ ਤੇ ਉਹ ਅਸੀਂ ਹੁਣ ਬਿਆਨ ਲਿਖ ਕੇ ਜਿਸ ਬੰਦੇ ਨੇ ਜਾਣਕਾਰੀ ਦਿੱਤੀ ਸੀ ਤੇ ਇੱਕ ਐਸੀ ਬੀਐਨਐਸ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰ ਦਿੱਤਾ ਹੈ ਜਿਸ ਲੇਡੀ ਨੇ ਇਹ ਇਹ ਕੀਤਾ ਉਹਦੇ ਉੱਤੇ, ਤੇ ਇਹ ਲੇਡੀ ਵੀ ਐਪਰੀਹੈਂਡ ਕਰ ਲਈ ਹੈ ਤੇ ਉਹਦੀ ਫਾਰਮਲ ਪੁੱਛਗਿੱਛ ਕਰਕੇ ਤੇ ਅੱਗੇ ਕਾਰਵਾਈ ਕਰ ਰਹੇ।
ਕਿੰਨੇ ਦੋਸ਼ੀ ਟੋਟਲ ਇਹਦੇ ਚ?
ਇਹ ਇੱਕ ਹੈ ਜੀ, ਕੇਰਾਂ ਇੱਕ ਹੈ। ਉਹਨਾਂ ਨੇ ਜਿੰਨੇ ਇਹ ਦੇਖਿਆ ਸਾਰਾ ਕੁਝ ਜਾਂ ਜਿੰਨੇ ਸਾਨੂੰ ਆ ਕੇ ਰਿਪੋਰਟ ਕੀਤੀ, ਉਹਨੇ ਇੱਕ ਦੱਸਿਆ।
ਫਰਦਰ ਕੀ ਦੱਸ ਰਹੇ ਜੀ ਵੀ ਕਿਉਂ ਉਹਨਾਂ ਨੇ ਅਗਨੀ ਭੇਟ ਕੀਤਾ ਇਹ?
ਇਹ ਉਹ ਇਹੀ ਹੈ ਜੀ ਕਿ ਉਹ ਅਹ, ਜਿੱਦਾਂ ਹੁਣ ਮੁੱਢਲਾ ਤਾਂ ਇੰਨਾ ਕਿ ਉਹਨੂੰ ਆਈਡੀਆ ਨਹੀਂ ਸੀ ਹੈਗਾ ਤੇ ਉਹਨੇ ਬੇਸਿਕ ਪ੍ਰੋਪਰ ਪ੍ਰੋਸੀਜਰ ਹੁੰਦਾ ਕਿ ਗੁਰਦੁਆਰੇ ਲਿਜਾ ਕੇ ਜਮ੍ਹਾਂ ਕਰਾਉਣ ਦਾ, ਉਹ ਫੋਲੋ ਨਹੀਂ ਕੀਤਾ ਤੇ ਆਪਣੇ ਲੈਵਲ ਤੇ ਹੀ ਬਿਨਾਂ ਸੋਚੇ ਸਮਝੇ, ਜਿਹਨੂੰ ਕੀ ਕਹਿੰਦੇ ਹੈਗੇ ਆ, ਪਾਠ ਵੀ ਕਰਦੇ ਨੇ, ਤੇ ਉਹਨਾਂ ਨੇ ਉਹਨੂੰ ਅਹ, ਚੁੱਲ੍ਹੇ 'ਚ ਪਾ ਕੇ ਅੱਗ ਲਾਤੀ ਹੈ, ਉਹ ਗਲਤ ਕੀਤਾ। ਬਾਕੀ ਤਫਤੀਸ਼ ਕਰ ਰਹੇ।
ਠੀਕ।